ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੀਡੀਆ ਦੇ ਸਾਹਮਣੇ ਸਮਾਈਲ ਵੀ ਨਹੀਂ ਦੇ ਸਕਦੇ, ਇੰਨੇ ਕੈਮਰਿਆਂ ਦੇ ਸਾਹਮਣੇ। ਜਦੋਂ ਵੀ ਆਪਾਂ ਕੈਮਰੇ ਸਾਹਮਣੇ ਆਉਂਦੇ ਆ ਤੇ ਕੈਮਰੇ ਵਾਲੇ ਕਹਿੰਦੇ, "ਸਮਾਈਲ ਪਲੀਜ਼, ਸਮਾਈਲ ਪਲੀਜ਼।" ਅੱਜ ਕਿਸੇ ਦੀ ਇਹ ਹਿੰਮਤ ਨਹੀਂ ਕਹਿਣ ਦੀ ਕਿ ਸਾਨੂੰ ਕੋਈ ਇਹ ਕਹਿ ਸਕੇ, ਸਮਾਈਲ। ਅਸੀਂ ਭੱਲਾ ਸਾਹਿਬ ਨਾਲ 40 ਸਾਲ ਤੋਂ, ਜਦੋਂ ਭੱਲਾ ਸਾਹਿਬ ਸ਼ੁਰੂ ਹੋਏ ਉਦੋਂ ਹੀ ਆਪਾਂ ਕਾਲਜ ਦੇ ਵਿੱਚ ਆਪਣੇ ਆਪਣੇ ਯੂਥ ਫੈਸਟੀਵਲ ਦੇ ਵਿੱਚ ਇਕੱਠੇ ਹੁੰਦੇ ਰਹੇ ਹਾਂ। ਪਰ ਬਿਲਕੁਲ ਜਿੱਦਾਂ ਆਪਾਂ ਸਕੇ ਭਰਾ ਹੁੰਦੇ ਆ, ਬਹੁਤ ਘੱਟ ਮਿਲਦੇ ਰਹੇ ਹਾਂ, ਪਰ ਜਦੋਂ ਵੀ ਮਿਲਦੇ ਰਹੇ ਇਸ ਤਰ੍ਹਾਂ ਮਿਲਦੇ ਜਿੱਦਾਂ ਆਪਾਂ ਸਕੇ ਭਰਾ।
ਬੜੀਆਂ ਸਟੇਜਾਂ 'ਤੇ ਅਸੀਂ ਸਟੇਜ ਪ੍ਰੋਗਰਾਮ ਦੇ ਵਿੱਚ ਅਸੀਂ ਇਕੱਠੇ ਹੁੰਦੇ ਰਹੇ ਹਾਂ। ਬਲਵਿੰਦਰ ਵਿੱਕੀ ਜੀ, ਰੌਣਕੀ ਰਾਮ ਜੀ ਸਾਡੇ ਉਸਤਾਦ ਨੇ ਤੇ ਭੱਲਾ ਸਾਹਿਬ ਇਕੱਠੇ ਅਸੀਂ ਕਿੰਨੇ ਹੀ ਸ਼ੋਜ਼ ਅਸੀਂ ਜਿਹੜੇ ਇਕੱਠੇ ਕਰਦੇ ਰਹੇ ਹਾਂ। ਇੰਨਾ ਕੁ ਜ਼ਿਆਦਾ ਪਿਆਰ ਮਿਲਿਆ ਇੰਡਸਟਰੀ ਨੂੰ, ਉਹਨਾਂ ਨੇ ਇੰਨਾ ਕੁਝ ਦਿੱਤਾ। ਉਦੋਂ ਵੀ ਆਪਾਂ ਕਿਸੇ ਇੰਟਰਵਿਊ 'ਚ ਦੱਸ ਰਹੇ ਸੀਗੇ ਕਿ ਭੱਲਾ ਸਾਹਿਬ ਨੇ ਉਸ ਟਾਈਮ ਦੇ ਉੱਤੇ ਜੋ ਕੱਢਿਆ ਸੀਗਾ, ਅੱਜ ਤੋਂ 88 ਮਤਲਬ ਕਿੰਨੇ ਸਾਲ ਹੋ ਗਏ ਆ, ਮਾਸੀ ਨੂੰ ਤਰਸਾਂਗੇ, ਮਾਸੀ ਨੂੰ ਤਰਸਾਂਗੇ, ਮਤਲਬ ਕਿ ਜਿਹੜਾ ਉਹ ਟਾਈਮ ਉਹਨਾਂ ਨੂੰ ਉਦੋਂ ਪਤਾ ਲੱਗ ਗਿਆ ਸੀ ਕਿ ਆਉਣ ਵਾਲਾ ਟਾਈਮ ਕਿਹੜਾ ਵਾ। ਤੇ ਅੱਜ ਵਾਕਈ ਹੀ ਜਿਹੜੇ ਬੱਚੇ ਨੇ ਜਿਹੜੇ ਮਾਸੀ ਨੂੰ ਤਰਸਦੇ ਪਏ ਨੇ, ਜਿਹੜੀ ਭਰੂਣ ਹੱਤਿਆ ਹੁੰਦੀ ਸੀਗੀ, ਉਹਨਾਂ ਨੇ ਆਪਣੀ ਕਾਮੇਡੀ ਦੇ ਨਾਲ ਭਰੂਣ ਹੱਤਿਆ ਨੂੰ ਜਿਹੜਾ ਉਹ ਤੇ ਠੱਲ ਪਾਉਣ ਵਾਸਤੇ ਉਹਨਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ। ਇੰਨੇ ਇੰਨੇ ਵਧੀਆ ਉਹਨਾਂ ਨੇ ਜਿਹੜੇ ਸਬਜੈਕਟ ਲੈ ਕੇ ਆਏ, ਇੰਨੇ ਵਧੀਆ ਕਰੈਕਟਰ ਕੀਤੇ, ਵਾਕਈ ਪੂਰੀ ਇੰਡਸਟਰੀ ਜਿਹੜੀ ਹੈ ਉਹ ਸਾਰੀ ਦੁਨੀਆ ਨਹੀਂ ਭੁੱਲ ਸਕਦੀ ਉਹਨਾਂ ਦੀ। Thank you ਜੀ।
ਪੰਜਾਬੀ ਇੰਡਸਟਰੀ 'ਚ ਕੋਈ ਆਏਗਾ ਸਰ ਇਹਨਾਂ ਦੇ ਮੁਕਾਬਲੇ?
ਹਾਂਜੀ।
ਪੰਜਾਬੀ ਇੰਡਸਟਰੀ ਦੇ ਵਿੱਚ ਕਿਵੇਂ ਵੇਖਦੇ ਹੋ, ਕੋਈ ਹੋਰ ਇਹਨਾਂ ਦੇ ਨਾਲ ਸ਼ਖਸੀਅਤ ਕਿਵੇਂ ਤੁਹਾਨੂੰ ਯਾਦ ਕੀਤਾ ਜਾਏਗਾ?
ਨਹੀਂ, ਉਹਨਾਂ ਦੇ ਸਥਾਨ ਕੋਈ ਲੈ ਨਹੀਂ ਸਕਦਾ। ਭੱਲਾ ਸਾਹਿਬ ਦੀ ਜਗ੍ਹਾ ਤੇ ਕਦੀ ਆਉਣ ਵਾਲੀ ਦੁਨੀਆ ਦੇ ਮਤਲਬ ਕੋਈ ਵੀ ਉਹਨਾਂ ਦਾ ਸਥਾਨ ਨਹੀਂ ਲੈ ਸਕਦਾ। ਭੱਲਾ ਸਾਹਿਬ ਦਾ ਜੋ ਉਹਨਾਂ ਨੇ ਕਰਤਾ ਨਾ, ਉਦਾਂ ਦਾ ਕੰਮ ਕੋਈ ਵੀ ਨਹੀਂ ਕਰ ਸਕਦਾ, ਇਹ ਤਾਂ ਪੱਕੀ ਗੱਲ ਹੈ। ਧੰਨਵਾਦ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੀਡੀਆ ਦੇ ਸਾਹਮਣੇ ਸਮਾਈਲ ਵੀ ਨਹੀਂ ਦੇ ਸਕਦੇ, ਇੰਨੇ ਕੈਮਰਿਆਂ ਦੇ ਸਾਹਮਣੇ। ਜਦੋਂ ਵੀ ਆਪਾਂ ਕੈਮਰੇ ਸਾਹਮਣੇ ਆਉਂਦੇ ਆ ਤੇ ਕੈਮਰੇ ਵਾਲੇ ਕਹਿੰਦੇ, "ਸਮਾਈਲ ਪਲੀਜ਼, ਸਮਾਈਲ ਪਲੀਜ਼।" ਅੱਜ ਕਿਸੇ ਦੀ ਇਹ ਹਿੰਮਤ ਨਹੀਂ ਕਹਿਣ ਦੀ ਕਿ ਸਾਨੂੰ ਕੋਈ ਇਹ ਕਹਿ ਸਕੇ, ਸਮਾਈਲ। ਅਸੀਂ ਭੱਲਾ ਸਾਹਿਬ ਨਾਲ 40 ਸਾਲ ਤੋਂ, ਜਦੋਂ ਭੱਲਾ ਸਾਹਿਬ ਸ਼ੁਰੂ ਹੋਏ ਉਦੋਂ ਹੀ ਆਪਾਂ ਕਾਲਜ ਦੇ ਵਿੱਚ ਆਪਣੇ ਆਪਣੇ ਯੂਥ ਫੈਸਟੀਵਲ ਦੇ ਵਿੱਚ ਇਕੱਠੇ ਹੁੰਦੇ ਰਹੇ ਹਾਂ। ਪਰ ਬਿਲਕੁਲ ਜਿੱਦਾਂ ਆਪਾਂ ਸਕੇ ਭਰਾ ਹੁੰਦੇ ਆ, ਬਹੁਤ ਘੱਟ ਮਿਲਦੇ ਰਹੇ ਹਾਂ, ਪਰ ਜਦੋਂ ਵੀ ਮਿਲਦੇ ਰਹੇ ਇਸ ਤਰ੍ਹਾਂ ਮਿਲਦੇ ਜਿੱਦਾਂ ਆਪਾਂ ਸਕੇ ਭਰਾ।
ਬੜੀਆਂ ਸਟੇਜਾਂ 'ਤੇ ਅਸੀਂ ਸਟੇਜ ਪ੍ਰੋਗਰਾਮ ਦੇ ਵਿੱਚ ਅਸੀਂ ਇਕੱਠੇ ਹੁੰਦੇ ਰਹੇ ਹਾਂ। ਬਲਵਿੰਦਰ ਵਿੱਕੀ ਜੀ, ਰੌਣਕੀ ਰਾਮ ਜੀ ਸਾਡੇ ਉਸਤਾਦ ਨੇ ਤੇ ਭੱਲਾ ਸਾਹਿਬ ਇਕੱਠੇ ਅਸੀਂ ਕਿੰਨੇ ਹੀ ਸ਼ੋਜ਼ ਅਸੀਂ ਜਿਹੜੇ ਇਕੱਠੇ ਕਰਦੇ ਰਹੇ ਹਾਂ। ਇੰਨਾ ਕੁ ਜ਼ਿਆਦਾ ਪਿਆਰ ਮਿਲਿਆ ਇੰਡਸਟਰੀ ਨੂੰ, ਉਹਨਾਂ ਨੇ ਇੰਨਾ ਕੁਝ ਦਿੱਤਾ। ਉਦੋਂ ਵੀ ਆਪਾਂ ਕਿਸੇ ਇੰਟਰਵਿਊ 'ਚ ਦੱਸ ਰਹੇ ਸੀਗੇ ਕਿ ਭੱਲਾ ਸਾਹਿਬ ਨੇ ਉਸ ਟਾਈਮ ਦੇ ਉੱਤੇ ਜੋ ਕੱਢਿਆ ਸੀਗਾ, ਅੱਜ ਤੋਂ 88 ਮਤਲਬ ਕਿੰਨੇ ਸਾਲ ਹੋ ਗਏ ਆ, ਮਾਸੀ ਨੂੰ ਤਰਸਾਂਗੇ, ਮਾਸੀ ਨੂੰ ਤਰਸਾਂਗੇ ਮਤਲਬ ਕਿ ਜਿਹੜਾ ਉਹ ਟਾਈਮ ਉਹਨਾਂ ਨੂੰ ਉਦੋਂ ਪਤਾ ਲੱਗ ਗਿਆ ਸੀ ਕਿ ਆਉਣ ਵਾਲਾ ਟਾਈਮ ਕਿਹੜਾ ਵਾ। ਤੇ ਅੱਜ ਵਾਕਈ ਹੀ ਜਿਹੜੇ ਬੱਚੇ ਨੇ ਜਿਹੜੇ ਮਾਸੀ ਨੂੰ ਤਰਸਦੇ ਪਏ ਨੇ, ਜਿਹੜੀ ਭਰੂਣ ਹੱਤਿਆ ਹੁੰਦੀ ਸੀਗੀ, ਉਹਨਾਂ ਨੇ ਆਪਣੀ ਕਾਮੇਡੀ ਦੇ ਨਾਲ ਭਰੂਣ ਹੱਤਿਆ ਨੂੰ ਜਿਹੜਾ ਉਹ ਤੇ ਠੱਲ੍ਹ ਪਾਉਣ ਵਾਸਤੇ ਉਹਨਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ। ਇੰਨੇ ਇੰਨੇ ਵਧੀਆ ਉਹਨਾਂ ਨੇ ਜਿਹੜੇ ਸਬਜੈਕਟ ਲੈ ਕੇ ਆਏ, ਇੰਨੇ ਵਧੀਆ ਕਰੈਕਟਰ ਕੀਤੇ, ਵਾਕਈ ਪੂਰੀ ਇੰਡਸਟਰੀ ਜਿਹੜੀ ਹੈ ਉਹ ਸਾਰੀ ਦੁਨੀਆ ਨਹੀਂ ਭੁੱਲ ਸਕਦੀ ਉਹਨਾਂ ਨੂੰ। Thank you ਜੀ।
ਪੰਜਾਬੀ ਇੰਡਸਟਰੀ 'ਚ ਕੋਈ ਆਏਗਾ ਸਰ ਇਹਨਾਂ ਦੇ ਮੁਕਾਬਲੇ?
ਹਾਂਜੀ।
ਪੰਜਾਬੀ ਇੰਡਸਟਰੀ ਦੇ ਵਿੱਚ ਕਿਵੇਂ ਵੇਖਦੇ ਫਿਰ ਹੋਰ ਇਹਨਾਂ ਦੇ ਨਾਲ ਸ਼ਖਸੀਅਤ ਕਿਵੇਂ ਤੁਹਾਨੂੰ ਯਾਦ ਕੀਤਾ ਜਾਏਗਾ?
ਨਹੀਂ, ਉਹਨਾਂ ਦੇ ਸਥਾਨ ਤੇ ਕੋਈ ਲੈ ਨਹੀਂ ਸਕਦਾ ਭੱਲਾ ਸਾਹਿਬ ਦੀ ਜਗ੍ਹਾ ਤੇ ਕਦੀ ਆਉਣ ਵਾਲੀ ਦੁਨੀਆ ਦੇ ਮਤਲਬ ਕੋਈ ਵੀ ਉਹਨਾਂ ਦਾ ਸਥਾਨ ਨਹੀਂ ਲੈ ਸਕਦਾ ਭੱਲਾ ਸਾਹਿਬ ਦਾ। ਜੋ ਉਹਨਾਂ ਨੇ ਕਰਤਾ ਨਾ, ਉਦਾਂ ਦਾ ਕੰਮ ਕੋਈ ਵੀ ਨਹੀਂ ਕਰ ਸਕਦਾ, ਇਹ ਤਾਂ ਪੱਕੀ ਗੱਲ ਹੈਗੀ ਹੈ।
ਧੰਨਵਾਦ।
ਧੰਨਵਾਦ।